ਆਪਣੀ ਡਿਊਟੀ ਦੇ ਦੌਰਾਨ ਨਾ ਹੀ ਕਦੇ ਇਹਨਾਂ ਨੇ ਛੁੱਟੀ ਕਰੀ ਸੀਗੀ, ਨਾ ਹੀ ਕਦੇ ਕਿਸੇ ਤੋਂ ਮੰਗ ਕੇ ਭੇਟਾ ਲਈ ਸੀਗੀ। ਜੇ ਕਿਤੇ ਡਿਊਟੀ ਦੀ ਗੱਲ ਚੱਲਦੀ ਵੀ ਸੀ, ਕਮੇਟੀ ਵਾਲੇ ਪੁੱਛਦੇ ਸੀ, ਸਤਨਾਮ ਸਿੰਘ ਤੁਸੀਂ ਕੀ ਲਵੋਗੇ ਡਿਊਟੀ ਦਾ, ਤਾਂ ਅੱਗੋਂ ਇਹ ਕਹਿੰਦੇ ਹੁੰਦੇ ਸੀ ਵੀ ਮੇਰੇ ਤੋਂ ਪਹਿਲਾਂ ਵੀ ਗ੍ਰੰਥੀ ਬਹੁਤ ਡਿਊਟੀ ਕਰਕੇ ਗਏ ਹੋਣਗੇ, ਜੋ ਤੁਸੀਂ ਉਹਨਾਂ ਨੂੰ ਦਿੰਦੇ ਸੀ ਉਹ ਮੈਨੂੰ ਦੇ ਦਿਓ। ਗੁਰੂ ਮਹਾਰਾਜ ਦਾ ਬਹੁਤ ਜ਼ਿਆਦਾ ਸਤਿਕਾਰ ਕਰਦੇ ਸੀ। ਕੋਈ ਗਰੀਬ ਗਰੂਬੇ ਦੀ ਕਿਸੇ ਦੀ ਵੀ ਹੈਲਪ ਲਈ ਸਭ ਸਾਰੇ ਭੈਣ ਭਰਾ ਮੇਰੀ ਹੈਲਪ ਲਈ ਅੱਗੇ ਆਉਣ। ਮੈਂ ਸਾਰਾ ਕੁਝ ਦੇਖ ਸਕਦੇ ਹੋ ਤੁਸੀਂ, ਕੋਈ ਸੌਦਾ ਨਹੀਂ, ਕੋਈ ਸਰ੍ਹੋਂ ਦਾ ਤੇਲ ਨਹੀਂ ਤੜਕਾ ਲਾਉਣਾ, ਕੋਈ ਚੀਜ਼ ਨਹੀਂ ਹੈਗੀ।
ਰਹਿੰਦੇ ਕਿੱਥੇ?
ਮੈਂ ਕਿਸੇ ਦੇ ਕਿਰਾਏ ਤੇ ਮਕਾਨ ਆ ਉੱਤੇ 'ਚ ਰਹਿੰਦੀ ਹਾਂ। ਮੇਰੇ ਕੋਲ ਕੋਈ ਵੀ ਨਹੀਂ ਆਲੇ ਦੁਆਲੇ, ਜਿਹਨੂੰ ਮਰਜ਼ੀ ਪੁੱਛ ਸਕਦੇ ਹੋ ਤੁਸੀਂ।
ਕਿੰਨਾ ਟਾਈਮ ਹੋ ਗਿਆ ਰਹਿੰਦੇ ਨੂੰ?
ਮੈਨੂੰ ਉਰੇ ਦੋ ਸਾਲ ਹੋਣ ਵਾਲੇ ਨੇ।
ਅੱਛਾ।
ਪਿਛਲੇ ਸਾਲ ਚਾਰ ਜਨਵਰੀ ਨੂੰ ਇੱਧਰ ਆਈ ਸੀ ਮੈਂ। ਅਮਰਜੀਤ ਕੌਰ ਹੈ ਜੀ ਨਾਮ ਮੇਰਾ, ਘਰਦਿਆਂ ਦਾ ਨਾਮ ਸਤਨਾਮ ਸਿੰਘ ਸੀ। ਬਾਈ ਸਾਲ ਅਸੀਂ ਗੁਰੂ ਘਰ ਗ੍ਰੰਥੀ ਦੀ ਡਿਊਟੀ ਕੀਤੀ ਹੈ ਅਤੇ ਹੁਣ ਪਿਛਲੇ ਸਾਲ ਥੋੜ੍ਹੀ ਜਿਹੀ ਬਿਮਾਰੀ ਦੇ ਕਾਰਨ ਸਾਡੇ ਕੋਲੋਂ ਇਲਾਜ ਨਹੀਂ ਕਰਾਇਆ ਗਿਆ, ਚਾਰ ਮਹੀਨੇ ਬਿਮਾਰ ਪਏ ਰਹੇ ਨੇ ਅਤੇ ਉਹਨਾਂ ਦੀ ਸੱਤ ਤਰੀਕ ਗਿਆਰ੍ਹਵੇਂ ਮਹੀਨੇ ਦੀ ਦੋ ਹਜ਼ਾਰ ਬਾਈ ਦੇ ਵਿੱਚ ਡੈਥ ਹੋ ਚੁੱਕੀ ਹੈ। ਅਤੇ ਹੁਣ ਮੈਂ ਘਰ ਦੇ ਵਿੱਚ ਇਕੱਲੀ ਰਹਿ ਰਹੀ ਹਾਂ, ਕੋਈ ਘਰ ਦੇ ਵਿੱਚ ਕਮਾਉਣ ਵਾਲਾ ਹੈ ਨਹੀਂ। ਮੇਰਾ ਮਕਾਨ ਵੀ ਆਪਣਾ ਨਹੀਂ ਹੈਗਾ, ਮੇਰਾ ਪੈਂਤੀ ਸੌ ਰੁਪਇਆ ਮਕਾਨ ਦਾ ਕਿਰਾਇਆ। ਹੁਣ ਵੀ ਮੇਰਾ ਚਾਰ ਮਹੀਨੇ ਦਾ ਕਿਰਾਇਆ ਇਕੱਠਾ ਹੋਇਆ ਪਿਆ। ਸਵੇਰੇ ਉੱਠ ਕੇ ਲੋਕਾਂ ਦੇ ਘਰਾਂ 'ਚ ਕੰਮ ਕਰਨ ਚਲੀ ਜਾਂਦੀ ਹਾਂ, ਜੋ ਕਰਦੀ ਹਾਂ ਉਹ ਕਿਰਾਇਆ ਭਰ ਦਿੰਦੀ ਹਾਂ। ਬੇਸ਼ੱਕ ਮੇਰੀ ਰਸੋਈ ਦੀ ਵੀ ਵੀਡੀਓ ਬਣਾ ਕੇ ਦੇਖ ਸਕਦੇ ਹੋ। ਇਸ ਟਾਈਮ ਮੇਰਾ ਸਿਲੰਡਰ ਵੀ ਖਤਮ ਆ, ਘਰ ਦੇ ਵਿੱਚ ਆਟੇ ਤੱਕ ਵੀ ਕੁਛ ਨਹੀਂ ਹੈਗਾ। ਮੇਰੀ ਜਿਹੜੀ ਜ਼ਿੰਦਗੀ ਆ ਬਹੁਤ ਨਰਕ ਭਰੀ ਬਣੀ ਪਈ ਆ। ਮੇਰੀ ਸਾਰਿਆਂ ਨੂੰ ਬੇਨਤੀ ਹੈ ਕਿ ਮੇਰਾ ਘਰ ਬਣਾਇਆ ਜਾਵੇ, ਮੇਰੀ ਹੈਲਪ ਕੀਤੀ ਜਾਵੇ ਵੱਧ ਤੋਂ ਵੱਧ। ਮੇਰਾ ਇਸ ਟਾਈਮ ਦੁਨੀਆ 'ਤੇ ਕੋਈ ਸਹਾਰਾ ਨਹੀਂ। ਇਹ ਆਪਣੇ ਗੁਰੂ ਘਰ ਗ੍ਰੰਥੀ ਸਿੰਘ ਦੀ ਡਿਊਟੀ ਕਰਦੇ ਸੀਗੇ।
ਹੂੰ।
ਇਹਨਾਂ ਨੇ ਘੱਟ ਤੋਂ ਘੱਟ ਅਠਾਰਾਂ ਸਾਲ ਵੱਖ-ਵੱਖ ਪਿੰਡਾਂ ਦੇ ਵਿੱਚ ਜਾ ਕੇ ਗੁਰੂ ਘਰਾਂ ਦੇ ਵਿੱਚ ਡਿਊਟੀ ਨਿਭਾਈ ਹੈ। ਜੇ ਆਪਣੀ ਡਿਊਟੀ ਦੇ ਦੌਰਾਨ ਨਾ ਹੀ ਕਦੇ ਇਹਨਾਂ ਨੇ ਛੁੱਟੀ ਕਰੀ ਸੀਗੀ, ਨਾ ਹੀ ਕਦੇ ਕਿਸੇ ਤੋਂ ਮੰਗ ਕੇ ਭੇਟਾ ਲਈ ਸੀਗੀ। ਜੇ ਕਿਤੇ ਡਿਊਟੀ ਦੀ ਗੱਲ ਚੱਲਦੀ ਵੀ ਸੀ, ਕਮੇਟੀ ਵਾਲੇ ਪੁੱਛਦੇ ਸੀ, ਸਤਨਾਮ ਸਿੰਘ ਤੁਸੀਂ ਕੀ ਲਵੋਗੇ ਡਿਊਟੀ ਦਾ, ਤਾਂ ਅੱਗੋਂ ਇਹ ਕਹਿੰਦੇ ਹੁੰਦੇ ਸੀ ਵੀ ਮੇਰੇ ਤੋਂ ਪਹਿਲਾਂ ਵੀ ਗ੍ਰੰਥੀ ਬਹੁਤ ਡਿਊਟੀ ਕਰਕੇ ਗਏ ਹੋਣਗੇ, ਜੋ ਤੁਸੀਂ ਉਹਨਾਂ ਨੂੰ ਦਿੰਦੇ ਸੀ ਉਹ ਮੈਨੂੰ ਦੇ ਦਿਓ। ਗੁਰੂ ਮਹਾਰਾਜ ਦਾ ਬਹੁਤ ਜ਼ਿਆਦਾ ਸਤਿਕਾਰ ਕਰਦੇ ਸੀ। ਕੋਈ ਗਰੀਬ ਗਰੂਬੇ ਦੀ ਕਿਸੇ ਦੀ ਵੀ ਹੈਲਪ ਲਈ ਸਭ ਤੋਂ ਅੱਗੇ ਆਉਂਦੇ ਸੀ, ਪਰ ਅੱਜ ਉਹਨਾਂ ਦੀ ਲੋੜ ਲਈ ਕੋਈ ਵੀ ਅੱਗੇ ਨਹੀਂ ਆਇਆ। ਜੇ ਅੱਗੇ ਆ ਜਾਂਦੇ, ਹੋ ਸਕਦਾ ਸ਼ਾਇਦ ਅੱਜ ਉਹ ਸਾਡੇ ਵਿੱਚ ਬੈਠੇ ਹੁੰਦੇ। ਕਦੇ ਵੀ ਉਹਨਾਂ ਨੇ ਗੁਰੂ ਘਰ ਦੇ ਵਿੱਚ ਵੱਲੋਂ ਬਸ ਪਾਸਾ ਨਹੀਂ ਸੀ ਵੱਟਿਆ। ਉਹਨਾਂ ਨੇ ਹਰ ਗੱਲ ਦੇ ਵਿੱਚ ਸਭ ਤੋਂ ਮੂਹਰੇ ਹੋ ਕੇ ਕੋਈ ਨਗਰ ਕੀਰਤਨ ਕੱਢਣਾ, ਕੋਈ ਸੰਤਾਂ ਦੇ ਦੀਵਾਨ ਲਵਾਉਣੇ, ਸਭ ਤੋਂ ਅੱਗੇ ਹੋ ਕੇ ਸੇਵਾ ਕਰਦੇ ਸੀ। ਕਦੇ ਗੁਰੂ ਘਰ ਦੇ ਵਿੱਚ ਇਹ ਨਹੀਂ ਸੀ ਸੋਚਿਆ ਕਿ ਮੈਂ ਗ੍ਰੰਥੀ ਸਿੰਘ ਹਾਂ। ਹਮੇਸ਼ਾ ਆਪਣੇ ਘਰ ਨਾਲੋਂ ਵੱਧ ਰੱਖਦੇ ਹੁੰਦੇ ਸੀ ਗੁਰੂ ਘਰ ਦੇ ਵਿੱਚ, ਸਤਿਕਾਰ ਕਰਦੇ ਹੁੰਦੇ ਸੀ ਗੁਰੂ ਮਹਾਰਾਜ ਦਾ।
ਡੇਲੀ ਮਹਾਰਾਜ ਦੇ ਬਸਤਰ ਬਦਲਣੇ, ਡੇਲੀ ਸੇਵਾ ਕਰਨੀ, ਰੋਜ਼ ਮੁੰਡਿਆਂ ਨੂੰ ਨਵਿਆਂ ਨਿੱਤ ਨਵੇਂ ਬੁਲਾ ਕੇ ਉਹਨਾਂ ਨੇ ਸੇਵਾ ਕਰਵਾਉਣੀ, ਗੁਰਬਾਣੀ ਦੇ ਨਾਲ ਬੱਚਿਆਂ ਨੂੰ ਜੋੜਨਾ, ਨਵੇਂ ਜਥੇ ਵੀਹ ਵੀਹ ਮੁੰਡਿਆਂ ਦੇ ਜਥੇ ਬਣਾ ਲੈਂਦੇ ਸੀ। ਜਦੋਂ ਗੁਰੂ ਮਹਾਰਾਜ ਜੀ ਕਿਸੇ ਦੇ ਘਰੇ ਜਾਂਦਾ ਸੀ, ਪੂਰੀ ਗਲੀ ਦੇ ਵਿੱਚ ਕਲੀ ਛਿੜਕ ਕੇ, ਪਾਣੀ ਛਿੜਕ ਕੇ ਪੂਰਾ ਗੁਰੂ ਮਹਾਰਾਜ ਦਾ ਸਤਿਕਾਰ ਕਰਦੇ ਸੀ। ਇਹਦੇ ਵਿੱਚ ਮੇਰਾ ਕੋਈ ਝੂਠ ਨਹੀਂ ਹੈਗਾ, ਤੁਸੀਂ ਉਹਨਾਂ ਦੀਆਂ ਰਿਕਾਰਡਿੰਗਾਂ ਵੀ ਦੇਖ ਸਕਦੇ ਹੋ ਵੀ ਉਹ ਕਿੰਨਾ ਸਤਿਕਾਰ ਕਰਦੇ ਹੁੰਦੇ ਸੀ ਗੁਰੂ ਮਹਾਰਾਜ ਦਾ। ਬਹੁਤ ਹੀ ਜ਼ਿਆਦਾ ਸਤਿਕਾਰ ਕਰਦੇ ਸੀ, ਬਹੁਤ ਜ਼ਿਆਦਾ ਉਹਨਾਂ ਨੂੰ ਗੁਰੂ ਘਰ ਨਾਲ ਪਿਆਰ ਸੀ। ਅੱਜ ਦੇ ਘੜੀ ਦੇ ਵਿੱਚ ਮੇਰੇ ਕੋਲ ਕੁਛ ਵੀ ਨਹੀਂ ਹੈਗਾ, ਬੇਸ਼ੱਕ ਮੇਰਾ ਘਰ ਵੀ ਦੇਖ ਸਕਦੇ ਹੋ, ਮੇਰੇ ਕੋਲ ਕੁਝ ਵੀ ਨਹੀਂ। ਮੈਂ ਰੋਟੀ ਤੋਂ ਵੀ ਬੈਠੀ, ਅੱਜ ਤਾਂ ਮੈਂ ਸਵੇਰ ਦੀ ਨੇ ਚਾਹ ਤੱਕ ਵੀ ਨਹੀਂ ਬਣਾ ਕੇ ਪੀਤੀ ਹੈ। ਮੇਰੀ ਸਾਰਿਆਂ ਨੂੰ ਬੇਨਤੀ ਹੈ ਕਿ ਮੇਰੀ ਵੱਧ ਤੋਂ ਵੱਧ ਹੈਲਪ ਕੀਤੀ ਜਾਵੇ ਅਤੇ ਵੀਡੀਓ ਨੂੰ ਸ਼ੇਅਰ ਕੀਤਾ ਜਾਵੇ। ਮੇਰੀ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਮੇਰੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਸਾਰੇ ਭੈਣ ਭਰਾ ਮੇਰੀ ਹੈਲਪ ਲਈ ਅੱਗੇ ਆਉਣ। ਕਿਸੇ ਦੇ ਕਿਰਾਏ 'ਤੇ ਮਕਾਨ ਆ, ਉੱਤੇ 'ਚ ਰਹਿੰਦੀ ਹਾਂ।
ਹੂੰ।
ਮੇਰੇ ਕੋਲ ਕੋਈ ਵੀ ਨਹੀਂ ਆਲੇ ਦੁਆਲੇ, ਜਿਹਨੂੰ ਮਰਜ਼ੀ ਪੁੱਛ ਸਕਦੇ ਹੋ ਤੁਸੀਂ।
ਕਿੰਨਾ ਟਾਈਮ ਹੋ ਗਿਆ ਰਹਿੰਦੇ ਨੂੰ?
ਮੈਨੂੰ ਉਰੇ ਦੋ ਸਾਲ ਹੋਣ ਵਾਲੇ ਨੇ।
ਅੱਛਾ।
ਪਿਛਲੇ ਸਾਲ ਚਾਰ ਜਨਵਰੀ ਨੂੰ ਇੱਧਰ ਆਈ ਸੀ ਮੈਂ।
ਹੂੰ। ਕਮਾਈ ਦਾ ਸਾਧਨ ਕੋਈ ਵੀ ਨਹੀਂ?
ਨਹੀਂ ਜੀ, ਬਿਲਕੁਲ ਕੋਈ ਨਹੀਂ ਹੈਗਾ। ਬੇਸ਼ੱਕ ਤੁਸੀਂ ਦੇਖ ਸਕਦੇ ਹੋ, ਮੇਰੇ ਤਾਂ ਹੱਥ ਵੀ ਸਾਰੇ ਕਿਤੇ ਕਰਦ ਲੱਗਦੀ ਹੈ, ਕਿਤੇ ਕੁਝ ਲੱਗਦਾ। ਲੋਕਾਂ ਦੇ ਘਰਾਂ 'ਚ ਕੰਮ ਕਰਕੇ ਮੇਰੇ ਹੱਥ ਪੈਰ ਵੀ ਖਰਾਬ ਹੋਏ ਪਏ ਨੇ, ਸਾਰੇ ਸੁੱਜੇ ਪਏ ਨੇ, ਤੁਰਿਆ ਵੀ ਨਹੀਂ ਜਾਂਦਾ ਹੁਣ ਤਾਂ ਕੰਮ ਕਰਨ ਲਈ। ਬਹੁਤ ਬੁਰੇ ਹਾਲਾਤ ਹੋਏ ਪਏ ਨੇ ਘਰ ਦੇ।
ਇਕੱਲੇ ਹੀ ਰਹਿੰਦੇ ਹੋ?
ਮੈਂ ਬਿਲਕੁਲ ਇਕੱਲੀ ਰਹਿੰਦੀ ਹਾਂ।
ਘਰਦਿਆਂ ਨੂੰ ਕੀ ਹੋ ਗਿਆ?
ਇਹਨਾਂ ਦੇ ਸੈੱਲ ਘੱਟ ਗਏ ਸੀਗੇ, ਖੂਨ ਦੀ ਪ੍ਰੋਬਲਮ ਹੋ ਗਈ ਸੀ, ਕਿਡਨੀਆਂ ਖਰਾਬ ਹੋ ਗਈਆਂ ਸੀਗੀਆਂ। ਤੇ ਤੋਂ ਇਲਾਜ ਨਹੀਂ ਕਰਾਇਆ ਗਿਆ, ਇਲਾਜ ਦੇ ਘਾਟੇ ਚਲੇ ਗਏ।
ਹੂੰ।
ਹੁਣ ਤਾਂ ਬਸ ਇਹੀ ਜਾਂ ਰੱਬ ਮੈਨੂੰ ਚੱਕ ਲਵੇ ਜਾਂ ਮੇਰੀ ਮਦਦ ਕੀਤੀ ਜਾਵੇ। ਘਰ ਦੀ ਬੇਸ਼ੱਕ ਤੁਸੀਂ ਵੀਡੀਓ ਬਣਾ ਕੇ ਦੇਖ ਸਕਦੇ ਹੋ, ਘਰ ਵਿੱਚ ਰਸੋਈ 'ਚ ਵੀ ਜਾ ਕੇ ਦੇਖ ਸਕਦੇ ਹੋ, ਕੁਛ ਨਹੀਂ ਹੈਗਾ ਇਸ ਟਾਈਮ ਦੇ ਲਈ। ਮੇਰਾ ਫੋਨ ਨੰਬਰ ਹੈਗਾ ਨੱਬੇ ਪੰਜ ਸੌ ਇਕਾਹਠ ਚੁਰਾਸੀ ਇੱਕ ਸੌ ਤਰਾਸੀ, ਨੱਬੇ ਪੰਜ ਸੌ ਇਕਾਹਠ ਚੁਰਾਸੀ ਇੱਕ ਸੌ ਤਰਾਸੀ। ਨਾਮ ਮੇਰਾ ਅਮਰਜੀਤ ਕੌਰ।